ਅਸੀਂ ਪੜ੍ਹਦੇ ਹਾਂ ਰੋਮੀਆਂ ਦਾ ਖੱਤ, ਉਸ ਦਾ ਛੇ ਅਧਿਆਇ ਤੇ ਉਸ ਦੀ ਤੇਈ ਆਇਤ। ਪਾਪ ਦੀ ਮਜ਼ਦੂਰੀ ਮੌਤ ਹੈ ਅਤੇ ਪ੍ਰਭੂ ਦਾ ਤੋਹਫ਼ਾ ਸਦੀਪਕ ਜੀਵਨ ਹੈ ਮਸੀਹ ਯਿਸੂ ਵਿੱਚ ਸਾਡੇ ਲਈ, ਅਤੇ ਜੋ ਕੋਈ ਵਿਸ਼ਵਾਸ ਕਰਦਾ ਹੈ ਉਹ ਬਚਾਇਆ ਜਾਂਦਾ ਹੈ। ਪਾਪ ਦੀ ਜੋ ਮਜ਼ਦੂਰੀ ਹੈ ਉਹ ਮੌਤ ਹੈ। ਜਦੋਂ ਅਸੀਂ ਪਾਪ ਕਰਦੇ ਹਾਂ, ਅਸੀਂ ਮਰਦੇ ਹਾਂ। ਇੱਕ ਨਾ ਇੱਕ ਦਿਨ ਅਸੀਂ ਮਰ ਜਾਣਾ ਹੈ। ਤੇ ਪ੍ਰਭੂ ਸਾਨੂੰ ਦੱਸਦਾ ਹੈ ਫਿਰ ਇਬਰਾਨੀਆਂ ਦੇ ਵਿੱਚ ਕਿ ਇੱਕ ਜੀਵਨ ਹੈ, ਇੱਕ ਮਰਨ ਹੈ, ਉਸ ਤੋਂ ਬਾਅਦ ਨਿਆਂ ਹੈ। ਪਰ ਅਸੀਂ ਉਹ ਨਿਆਂ ਝੱਲ ਨਹੀਂ ਸਕਾਂਗੇ, ਕਿਉਂਕਿ ਉਹ ਨਿਆਂ ਵਾਲੇ ਦਿਨ ਅਸੀਂ ਸਾਰੇ ਕੀ ਦੋਸ਼ੀ ਕਰਾਰ ਕੀਤੇ ਜਾਵਣ ਜਾਵਾਂਗੇ। ਇਸ ਕਰਕੇ ਪ੍ਰਭੂ ਯਿਸੂ ਮਸੀਹ ਇਸ ਦੁਨੀਆ 'ਤੇ ਆਇਆ, ਉਹ ਉਸਨੇ ਇੱਕ ਵੀ ਪਾਪ ਨਹੀਂ ਕੀਤਾ, ਪਰ ਉਹ ਪਾਪੀਆਂ ਵਾਂਗੂ ਸਲੀਬ 'ਤੇ ਮਾਰਿਆ ਗਿਆ, ਪਰ ਉਹ ਤੀਜੇ ਦਿਨ ਜਿੰਦਾ ਉੱਠ ਹੋ ਗਿਆ ਤੇ ਉਸਨੂੰ ਉਸਨੇ ਦੁਨੀਆ ਨੂੰ ਕਿਹਾ ਕਿ ਕਿਉਂਕਿ ਮੈਂ ਤੀਜੇ ਦਿਨ ਜਿੰਦਾ ਹੋ ਗਿਆ, ਮੈਂ ਹੁਣ ਪਾਪ 'ਤੇ ਅਤੇ ਮੌਤ 'ਤੇ ਫਤਿਹ ਪਾ ਲਈ ਹੈ। ਇਸ ਕਰਕੇ ਜੋ ਮੇਰੇ ਨਾਲ ਜੁੜਦਾ ਹੈ ਵਿਸ਼ਵਾਸ ਦੇ ਰਾਹੀਂ, ਉਹ ਵੀ ਸਦੀਪਕ ਜੀਵਨ ਹਾਸਿਲ ਕਰਦਾ ਹੈ। ਇਸ ਕਰਕੇ ਅਸੀਂ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਹਾਂ। ਬੁਰੀ ਖਬਰ ਇਹ ਹੈ ਕਿ ਤੁਸੀਂ ਪਾਪੀ ਹੋ। ਜੇ ਤੁਸੀਂ ਤੌਬਾ ਨਹੀਂ ਕੀਤੀ, ਪਾਪਾਂ ਤੋਂ ਮਾਫੀ ਨਹੀਂ ਮੰਗੀ ਪ੍ਰਭੂ ਦੇ ਕੋਲ ਆ ਕੇ, ਤੇ ਉਹ ਦੋਸ਼ ਤੁਹਾਡੇ ਉੱਤੇ ਸਾਬਿਤ ਰਹੇਗਾ। ਤਾਂ ਹਾਲਾਂਕਿ ਤੁਸੀਂ ਕਿੰਨੇ ਚੰਗੇ ਕੰਮ ਕੀਤੇ ਹੋਵੋਗੇ, ਪਰ ਉਹ ਕੰਮ ਇੱਕ ਗੰਦੇ ਕੱਪੜਿਆਂ ਵਾਂਗਰ ਹੈ ਪ੍ਰਭੂ ਦੀ ਜੀ ਪ੍ਰਭੂ ਦੀ ਨਜ਼ਰਾਂ ਦੇ ਵਿੱਚ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਪਾਪਾਂ ਤੋਂ ਤੌਬਾ ਕਰੀਏ ਤੇ ਇਹ ਨਾ ਕਹੀਏ ਵੀ ਉਹ ਉਹ ਕੋਈ ਕਰਦਾ ਹੈ, ਇਹ ਲੋਕ ਕੀ ਕਰਦੇ ਨੇ। ਅਸੀਂ ਇਹ ਦੇਖੀਏ ਵੀ ਅਸੀਂ ਕੀ ਕਰਦੇ ਹਾਂ ਤੇ ਅਸੀਂ ਪ੍ਰਭੂ ਦੇ ਨਾਲ ਕਿਵੇਂ ਸਿੱਧੇ ਹੋ ਜਾਈਏ, ਅਸੀਂ ਕਿਵੇਂ ਠੀਕ ਹੋ ਜਾਈਏ, ਸਾਡਾ ਰਿਸ਼ਤਾ ਪ੍ਰਭੂ ਦੇ ਨਾਲ ਕਿਵੇਂ ਠੀਕ ਹੋ ਜਾਵੇ। ਇਸ ਕਰਕੇ ਖੁਦਾਵੰਦ ਨੇ ਆਪਣੇ ਪੁੱਤਰ ਨੂੰ ਘੱਲਿਆ ਤੇ ਉਹ ਹੁਣ ਸਾਨੂੰ ਸਦੀਪਕ ਜੀਵਨ ਦਿੰਦਾ ਹੈ ਵਿਸ਼ਵਾਸ ਦੇ ਰਾਹੀਂ। ਤੇ ਪ੍ਰਭੂ ਕਹਿੰਦਾ ਹੈ, ਹੇ ਥੱਕੇ ਅਤੇ ਭਾਰ ਹੇਠਾਂ ਹੋਏ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ, ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ। ਤੇ ਇਹ ਸ਼ਾਂਤੀ ਦਾ ਪ੍ਰਚਾਰ ਅਸੀਂ ਕਰਦੇ ਹਾਂ ਤੇ ਇਹ ਪ੍ਰਚਾਰ ਜੋ ਹੈ ਸਦੀਪਕ ਜੀਵਨ ਦੇ ਵੱਲ ਸਾਨੂੰ ਇਸ਼ਾਰਾ ਕਰਦਾ ਹੈ। ਇਸ ਕਰਕੇ ਜੋ ਵੀ ਪ੍ਰਭੂ ਦੇ ਵਿੱਚ ਹੈ, ਹੁਣ ਉਸ ਦੇ ਉੱਤੇ ਸਜ਼ਾ ਦਾ ਦੋਸ਼ ਨਹੀਂ ਹੈ, ਪਰ ਉਸ ਦੇ ਕੋਲ ਹੁਣ ਸਦੀਪਕ ਜੀਵਨ ਹੈ। ਤੇ ਜਦੋਂ ਅਸੀਂ ਇਸ ਦੁਨੀਆ ਨੂੰ ਛੱਡ ਕੇ ਜਾਂਦੇ ਹਾਂ, ਜੇ ਅਸੀਂ ਮਸੀਹ ਦੇ ਵਿੱਚ ਪਾਏ ਜਾਂਦੇ ਹਾਂ, ਸਾਡੇ ਉੱਤੇ ਹੁਣ ਪਾਪ ਦਾ ਦੋਸ਼ ਨਹੀਂ ਹੈ, ਯਾਨੀ ਕਿ ਅਸੀਂ ਮਰ ਕੇ ਵੀ ਜਿੰਦਾ ਰਵਾਂਗੇ, ਕਿਉਂਕਿ ਸਦੀਪਕ ਜੀਵਨ ਕਦੀ ਵੀ ਨਾ ਖਤਮ ਹੋਣ ਵਾਲਾ ਜੀਵਨ ਹੈ ਤੇ ਪ੍ਰਭੂ ਇਹ ਸਾਰਿਆਂ ਨੂੰ ਦਿੰਦਾ ਹੈ। ਇਸ ਕਰਕੇ ਆਪਣੇ ਮਨਾਂ ਨੂੰ ਜਾਂਚਣ ਦੀ ਲੋੜ ਹੈ ਤੇ ਇਹ ਨਾ ਕਹੋ ਕਿ ਮੈਂ ਕਿੱਥੋਂ ਆਇਆ ਹਾਂ, ਇਹ ਦੇਖੋ ਮੈਂ ਕਿੱਥੇ ਜਾ ਰਿਹਾ ਹਾਂ। ਇਹ ਬਹੁਤ ਜ਼ਰੂਰੀ ਹੈ। ਸਵਰਗ ਵੀ ਹੈ, ਨਰਕ ਵੀ ਹੈ, ਪਰ ਜਿਹੜੇ ਪ੍ਰਭੂ ਦੇ ਵਿੱਚ ਪਾਏ ਜਾਂਦੇ ਹਨ ਉਹਨਾਂ ਦਾ ਸਦੀਪਕ ਜੀਵਨ ਹੈ।